ਸਤਿ ਸ਼੍ਰੀ ਅਕਾਲ ਦੋਸਤੋ, ਆਹ ਵੀਡੀਓ ਜਿਹੜਾ ਸਾਂਝਾ ਕਰਨ ਲੱਗਿਆ, ਇਹਨੂੰ ਵੱਧ ਤੋਂ ਵੱਧ ਆਪਦੇ ਦੋਸਤਾਂ ਮਿੱਤਰਾਂ ਨਾਲ ਸਾਂਝਾ ਕਰ ਲਿਓ ਤੇ ਤੁਸੀਂ ਵੀ ਇਹਨੂੰ ਸਾਂਭ ਕੇ ਰੱਖਿਓ, ਕਿਉਂਕਿ ਦੁੱਧ ਜਿਸ ਤਰ੍ਹਾਂ ਦੇ ਨਾਲ ਆ ਰਿਹਾ ਹੈ ਤੇ ਸਭ ਤੋਂ ਵੱਡੀ ਗੱਲ ਇਹਦੇ 'ਚ ਆਮ ਹੀ ਤੌਰ ਤੇ ਇੱਕ ਗੱਲ ਬੜੀ ਪ੍ਰਸਿੱਧ ਹੈਗੀ, ਜਿਹਦੇ ਵਿੱਚ ਇਹ ਗੱਲ ਕਿਹਾ ਜਾਂਦਾ ਵੀ ਜਿੰਨੀ ਡਿਮਾਂਡ ਆ ਉਨੀਆਂ ਤਾਂ ਗਾਵਾਂ ਮੱਝਾਂ ਨਹੀਂ ਹੈਗੀਆਂ, ਦੁੱਧ ਆਖਰ ਪੂਰਾ ਕਿੱਥੋਂ ਹੁੰਦਾ ਹੈਗਾ। ਚਲੋ ਪੂਰਾ ਕਿੱਥੋਂ ਮਰਜ਼ੀ ਹੁੰਦਾ, ਪਰ ਤੁਸੀਂ ਜਿਹੜਾ ਦੁੱਧ ਲੈ ਰਹੇ ਹੋ ਉਹ ਸੰਤੁਸ਼ਟ ਹੈਗੇ ਹੋ ਉਹਦੇ ਤੋਂ ਕਿ ਉਹ ਠੀਕ ਹੈ, ਇਹ ਜਾਣਨ ਦੇ ਲਈ F S S I ਨੇ ਇੱਕ ਵੀਡੀਓ ਜਾਰੀ ਕਰਿਆ। ਵੀਡੀਓ ਮੈਂ ਨਾਲ ਸਾਂਝਾ ਕਰ ਰਿਹਾ, ਜਿਹਦੇ ਵਿੱਚ ਉਹਨਾਂ ਨੇ ਤਰੀਕਾ ਦੱਸਿਆ ਵੀ ਸਿੰਪਲੀ ਤੁਸੀਂ ਕਿਵੇਂ ਦੁੱਧ ਨੂੰ ਟੈਸਟ ਕਰ ਸਕਦੇ ਹੋ। ਇਹਨਾਂ ਨੇ ਅ, ਅ, ਇਹਦੇ ਵਿੱਚ ਲਿਖਦੇ ਨੇ ਕਿ ਅ, ਕੈਮੀਕਲਾਂ ਦੇ ਨਾਲ ਦੁੱਧ ਕਹਿੰਦੇ ਗਾੜ੍ਹਾ ਵੀ ਹੋ ਜਾਂਦਾ, ਸਵਾਦਿਸ਼ਟ ਵੀ ਅ, ਬਣਾਉਣ ਦੀ ਕੋਸ਼ਿਸ਼ ਕਰੀ ਜਾਂਦੀ ਹੈ। ਦੁੱਧ ਦੇ ਵਿੱਚ ਅਕਸਰ ਕਹਿੰਦੇ ਯੂਰੀਆ, ਫਾਰਮੋਲਿਨ, ਬੈਂਜੋਇਕ ਐਸਿਡ ਵਰਗੀਆਂ ਕਈ ਚੀਜ਼ਾਂ ਪਾਉਣ ਦੀ ਕੋਸ਼ਿਸ਼ ਕਰੀ ਜਾਂਦੀ ਹੈਗੀ। ਦੁੱਧ ਚੈੱਕ ਕਿਵੇਂ ਕਰਨਾ ਹੈ ਉਹਨਾਂ ਨੇ ਦੱਸਿਆ F S S A I ਨੇ। ਉਹਨਾਂ ਨੇ ਆਪਦੇ ਵੀਡੀਓ ਸ਼ੇਅਰ ਕਰਦੇ ਹੋਏ ਲਿਖਿਆ ਕਿ ਜਿਵੇਂ ਕਿ ਦੁੱਧ ਦੇ ਵਿੱਚ ਮਾਲਟੋ ਡੈਕਸਟਰੀਨ ਦੀ ਮਿਲਾਵਟ ਦੇ ਬਾਰੇ ਦੇ ਵਿੱਚ ਡਿਟੇਲ ਦੇ ਵਿੱਚ ਦੱਸਿਆ ਗਿਆ, ਜਿਹਦੇ ਵਿੱਚ ਪਹਿਲਾਂ ਇੱਕ ਟੈਸਟ ਟਿਊਬ ਲੈ ਲਓ, ਉਦੋਂ ਬਾਅਦ ਪੰਜ ਐਮ ਐਲ ਕਹਿੰਦੇ ਉਹ 'ਚ ਦੁੱਧ ਪਾ ਲਓ, ਉਸ ਦੁੱਧ ਦੇ ਵਿੱਚ ਦੋ ਐਮ ਐਲ ਆਇਓਡੀਨ ਰੈਜ਼ੀਮੈਂਟ ਵਿੱਚ ਮਿਲਾ ਲਓ ਤੁਸੀਂ। ਫਿਰ ਦੋਨਾਂ ਨੂੰ ਚੰਗੀ ਤਰ੍ਹਾਂ ਮਿਲਾਉਂਗੇ ਤਾਂ ਤੁਹਾਡਾ ਦੁੱਧ ਸ਼ੁੱਧ ਹੈ ਤਾਂ ਉਹਦਾ ਹਲਕਾ ਰੰਗ ਬਰਾਊਨ ਹੋ ਜਾਊਗਾ। ਜੇਕਰ ਦੁੱਧ ਦੇ ਵਿੱਚ ਮਾਲਟੋਡੈਕਸਟਰੀਨ ਮਿਲਿਆ ਹੋਇਆ ਤਾਂ ਮਿਕਸ ਲਿਕੁਇਡ ਦਾ ਰੰਗ ਡਾਰਕ ਬਰਾਊਨ ਹੋ ਜਾਊਗਾ। ਹੁਣ ਮਾਲਟੋਡੈਕਸਟਰੀਨ ਹੈਗਾ ਕੀ ਹੈ? ਦੁੱਧ ਦੇ ਵਿੱਚ ਕਹਿੰਦੇ ਸਫੇਦ ਪਾਊਡਰ ਦੇ ਤੌਰ ਦੇ ਵਿੱਚ ਮਾਲ ਮਾਲਟੋਡੈਕਸਟਰੀਨ ਦੀ ਮਿਲਾਵਟ ਕੀਤੀ ਜਾਂਦੀ ਹੈ ਤੇ ਦੁੱਧ ਜਲਦੀ ਖਰਾਬ ਨਾ ਹੋਵੇ ਇਸ ਕਰਕੇ ਇਹਨੂੰ ਪਾਇਆ ਜਾਂਦਾ ਤੇ ਨਾਲ ਹੀ ਦੁੱਧ ਦੇ ਰੰਗ ਦੇ ਵਿੱਚ ਸੁਧਾਰ ਹੋ ਸਕੇ। ਦੁੱਧ ਨੂੰ ਗਾੜ੍ਹਾ ਦਿਖਾਉਣ ਦੇ ਲਈ, ਜਿਵੇਂ ਕਿ ਗ੍ਰਾਹਕਾਂ ਨੇ ਲਗਾਤਾਰ ਦੁੱਧ ਪੀਣ ਦੇ ਵਿੱਚ ਮਿਲਾਵਟ ਅ, ਅ, ਘੱਟ ਹੈ, ਦੁੱਧ ਦੇ ਵਿੱਚ ਸਵਾਦ ਦੇ ਵਿੱਚ ਵੀ ਪਰਿਵਰਤਨ ਹੁੰਦਾ, ਪਰ ਉਹ ਸਵਾਦਿਸ਼ਟ ਹੋ ਜਾਂਦਾ ਹੈਗਾ। ਇਸ ਚੀਜ਼ ਨਾਲ ਤੁਸੀਂ ਕਹਿੰਦੇ ਇਹਨੂੰ ਚੈੱਕ ਕਰ ਸਕਦੇ ਹੋ ਤੇ ਇੱਕ ਛੋਟਾ ਜਿਹਾ ਵੀਡੀਓ ਉਹਨਾਂ ਨੇ ਵੀ ਆਪਦਾ ਜਾਰੀ ਕਰਿਆ। ਬਾਕੀ ਗੱਲ ਇਹ ਹੈ ਵੀ ਜਿੱਡਾ ਦੁੱਧ ਦੀ ਮਿਲਾਵਟ ਚੱਲ ਰਹੀ ਆ, ਉਹਦੇ ਵਿੱਚ ਸਭ ਤੋਂ ਵੱਡੀ ਗੱਲ ਅੱਜ ਦੇਖਣ ਨੂੰ ਇਹ ਮਿਲਦੀ ਹੈ ਕਿ ਅਲੱਗ-ਅਲੱਗ ਚੀਜ਼ਾਂ ਲੋਕ ਪਾਈ ਜਾ ਰਹੇ ਨੇ ਸਿਰਫ ਲਾਲਚ ਪੈਸੇ ਦਾ ਹੈ, ਪਰ ਦੁੱਧ ਆਖਰ ਕਿੱਡੇ ਤੌਰ ਤੇ ਖਤਰਾ ਜਾਂ ਜ਼ਹਿਰ ਬਣ ਸਕਦਾ ਹੈ, ਤਾਂ ਇਹ ਚੀਜ਼ ਵੀ ਕਿਤੇ ਨਾ ਕਿਤੇ ਦਰਸਾਉਂਦਾ। F S S A I ਨੇ ਜਿਹੜੀ ਚੀਜ਼ ਇਹ ਕਰਕੇ ਦਿਖਾਈ ਹੈ ਕਿ ਪੰਜ ਐਮ ਐਲ ਟਿਊਬ ਦੇ ਵਿੱਚ ਤੁਸੀਂ ਦੁੱਧ ਲੈ ਲਓ, ਫਿਰ ਦੋ ਐਮ ਐਲ ਉਹਦੇ ਵਿੱਚ ਆਇਓਡੀਨ ਰੈਜ਼ੀਮੈਂਟ ਡਾਲੋ, ਅ, ਪਾਓ ਉਹਦੇ ਵਿੱਚ, ਤਾਂ ਉਹਨੂੰ ਜਦੋਂ ਤੁਸੀਂ ਹਿਲਾਓਗੇ ਜੇਕਰ ਦੁੱਧ ਸਹੀ ਹੋਇਆ ਕਹਿੰਦੇ ਫਿਰ ਤਾਂ ਹਲਕਾ ਜਿਹਾ ਬਰਾਊਨ ਰੰਗ ਬਣੂਗਾ, ਨਹੀਂ ਫਿਰ ਡਾਰਕ, ਜਿਵੇਂ ਕਿ ਇਹਨਾਂ ਨੇ ਵੀ ਦਿਖਾਇਆ ਕਿ ਉਹ ਚੋਕਲੇਟੀ ਰੰਗ ਇੱਕ ਤਰ੍ਹਾਂ ਦਾ ਬਣਦਾ ਹੋਇਆ ਨਜ਼ਰ ਆਊਗਾ। ਪਰ ਵੱਡੇ ਤੌਰ ਤੇ ਜੇ ਦੇਖਿਆ ਜਾਵੇ ਦੁੱਧ ਨੂੰ ਲੈ ਕੇ ਅ, ਕਿਤੇ ਵਿਸ਼ਵਾਸ ਕੀਤਾ ਜਾਵੇ ਕਿਤੇ ਨਹੀਂ, ਕਿਉਂਕਿ ਇਹਦੇ ਵਿੱਚ ਪਰਿਸਥਿਤੀ ਇੱਕ ਇਹ ਵੀ ਪੈਦਾ ਹੁੰਦੀ ਹੈ ਕਿ ਜਦੋਂ ਤੁਸੀਂ ਕਿਸ ਤੋਂ ਦੁੱਧ ਲੈਂਦੇ ਹੋ, ਜਿਹੜਾ ਤਾਂ ਬੰਦਾ ਕਹਿੰਦਾ ਵੀ ਮੇਰਾ ਤਾਂ ਦੁੱਧ ਜੀ ਚੋਵਾਂ ਦੁੱਧ ਆ ਰਿਹਾ ਸਿੱਧਾ ਐਂ, ਉਹਦੇ ਵਿੱਚ ਤੁਹਾਨੂੰ ਥੋੜ੍ਹੇ ਬਹੁਤੇ ਤੂੜੀ ਬਾੜੀ ਦੇ ਡੱਕੇ ਵੀ ਮਿਲ ਜਾਣਗੇ, ਫਿਰ ਪੁਣ ਲਓ ਜੀ। ਫਿਰ ਉਹਦੇ ਵਿੱਚ ਹੁੰਦਾ ਇਹ ਹੈ ਵੀ ਸਭ ਤੋਂ ਜ਼ਿਆਦਾ ਮਾਰ ਪੈਂਦੀ ਹੈ ਜਾ ਕੇ ਰੇਟ ਦੇ ਉੱਤੇ। ਰੇਟ ਜਦੋਂ ਇੰਨਾ ਮਹਿੰਗਾ ਦੇਣਾ ਹੈ ਤਾਂ ਫਿਰ ਜੇ ਸਵਾਲ ਉਹ ਨਾਲ ਦੀ ਨਾਲ ਤਾਂ ਦੂਜਿਆਂ 'ਤੇ ਵੀ ਖੜ੍ਹਾ ਕਰ ਦਿੰਦਾ ਵੀ ਜਿਹੜਾ ਇਟ ਮੀਨ ਸਸਤਾ ਦੇ ਰਿਹਾ, ਜਾਂ ਜਿਹੜੇ ਅਸੀਂ ਪੈਕਟ ਵੀ ਲੈ ਰਹੇ ਹਾਂ ਉਹਨਾਂ ਤੋਂ ਵੀ ਜਦੋਂ ਉਹ ਮਹਿੰਗਾ ਦੱਸਦਾ, ਤਾਂ ਇਹਦਾ ਮਤਲਬ ਇਹ ਹੈ ਵੀ ਕੀ ਉਹ ਪੈਕਟਾਂ ਨੂੰ ਵੀ ਚੈਲੰਜ ਕਰ ਰਿਹਾ ਜਿਹੜੇ ਕਿ ਕਈ ਸਰਕਾਰੀ ਕਾਰਪੋਰੇਟਿਵ ਸਿਸਟਮ ਦੇ ਨਾਲ ਚੱਲਦੇ ਨੇ। ਦੂਜੇ ਪਾਸੇ ਗੱਲ ਇਹ ਹੈ ਵੀ ਜਦੋਂ ਤੁਸੀਂ ਚੀਜ਼ਾਂ ਇੰਨੀਆਂ ਮਹਿੰਗੀਆਂ ਵੇਚਣੀਆਂ ਤਾਂ ਆਮ ਬੰਦੇ ਕੋਲ ਆਪਸ਼ਨ ਨਹੀਂ ਰਹਿੰਦੀ ਹੈਗੀ ਕੋਈ। ਅਗਲਾ ਕਹਿੰਦਾ ਯਾਰ ਹੋਰ ਨਹੀਂ ਤਾਂ ਅਸੀਂ ਦੁੱਧ ਨਹੀਂ ਪੀਂਦੇ, ਅਸੀਂ ਚਾਹ ਹੀ ਬਣਾ ਲਾਂਗੇ, ਤਾਂ ਉਹਦੇ ਵਿੱਚ ਬੰਦਾ ਜਾਊਗਾ ਕਿੱਥੇ? ਹੁਣ ਇਹ ਸਾਰੀ ਚੀਜ਼ ਜਿਹੜੀ F S S A I ਨੇ ਵੀਡੀਓ ਇਹ ਜਾਰੀ ਕਰਿਆ ਹੈ ਤਾਂ ਬਹੁਤ ਵਧੀਆ ਚੀਜ਼, ਪਰ ਗੱਲ ਇਹ ਹੈ ਵੀ ਲੋਕਾਂ ਕੋਲ ਆਪਸ਼ਨ ਵੀ ਕੀ ਰਹਿ ਜਾਂਦੀ ਆ। ਪਰ ਫਿਰ ਵੀ ਜਿੰਨਾ ਬਚਿਆ ਜਾ ਸਕੇ ਇਹ ਵੀਡੀਓ ਹੈ ਜਿਹੜਾ ਉਹਨਾਂ ਨੇ ਸਾਂਝਾ ਕਰਿਆ, ਤਾਂ ਤੁਸੀਂ ਵੀ ਹੋ ਸਕੇ ਇਹਨੂੰ ਟੈਸਟ ਕਰਕੇ ਦੇਖ ਸਕਦੇ ਹੋਗੇ, ਕਿਉਂਕਿ ਸੌਖਾ ਜਿਹਾ ਢੰਗ ਦੱਸਿਆ ਉਹਨਾਂ ਨੇ। ਤੇ ਨਾਲ ਹੀ ਆਪਦੇ ਰਾਏ ਵੀ ਸਾਂਝੀ ਕਰਿਓ ਤੇ ਨਾਲ ਹੀ ਇਹ ਵੀਡੀਓ ਵੀ ਆਪਦਾ ਸਾਂਝਾ ਕਰ ਲਿਓ।